ਸਭਾ ਹਲਕਾ ਸੰਗਰੂਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਨੇ ਧੂਰੀ ਤੋਂ ਸਾਬਕਾ ਵਿਧਾਇਕ ਦਲਵੀਰ ਸਿੰਘ ਗੋਲਡੀ ਨੂੰ ਆੜੇ ਹੱਥੀਂ ਲੈਂਦਿਆਂ ਕਾਂਗਰਸ ਪਾਰਟੀ ਦੇ ਨਾਲ ਧੋਖਾ ਕਰਨ ਦੇ ਦੋਸ਼ ਲਗਾਏ ਨੇ। ਸੁਖਪਾਲ ਸਿੰਘ ਖਹਿਰਾ ਨੇ ਕਿਹਾ ਕਿ ਦਲਵੀਰ ਸਿੰਘ ਗੋਲਡੀ ਨੇ ਕਾਂਗਰਸ ਦੇ ਨਾਲ ਧੋਖਾ ਕੀਤਾ ਹੈ ਤੇ ਉਸ ਨੂੰ ਵਿਧਾਇਕ ਬਣਾਉਣ ਵਾਲੀ ਕਾਂਗਰਸ ਪਾਰਟੀ ਨੇ ਲੋਕ ਸਭਾ ਚੋਣਾਂ ਦੇ ਲਈ ਟਿਕਟ ਨਾ ਮਿਲਣ ਕਾਰਨ ਕਾਂਗਰਸ ਛੱਡ ਕੇ ਚੰਗਾ ਨਹੀਂ ਕੀਤਾ। ਉਹ ਜਲਦੀ ਹੀ ਕਾਂਗਰਸ ਪਾਰਟੀ ਦੇ ਵਿੱਚ ਵਾਪਸੀ ਕਰਨਗੇ ਅਤੇ ਆਪਣੀ ਗਲਤੀ ਸਵੀਕਾਰ ਕਰਨਗੇ। ਸੋ ਧੂਰੀ ਤੋਂ ਕਾਂਗਰਸ ਦੇ ਜਨਰਲ ਸਕੱਤਰ ਦਲਵੀਰ ਸਿੰਘ ਗੋਲਡੀ 2 ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਪ੍ਰੈਸ ਕਾਨਫਰੰਸ ਦੌਰਾਨ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਗਏ ਸਨ, ਜਿਸ ਕਾਰਨ ਦਲਵੀਰ ਸਿੰਘ ਗੋਲਡੀ ਨੇ ਟਿਕਟ ਨਾ ਮਿਲਣ ਤੇ ਕਾਂਗਰਸ ਅਤੇ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਤੇ ਲੋਕ ਸਭਾ ਚੋਣਾਂ ਦੇ ਵਿੱਚ ਆਪਣਾ ਗੁੱਸਾ ਕੱਢਿਆ, ਜਿਸ ਦੇ ਚਲਦਿਆਂ ਸੁਖਪਾਲ ਸਿੰਘ ਖਹਿਰਾ ਨੇ ਧੂਰੀ ਵਿਖੇ ਪ੍ਰੈਸ ਦੇ ਸਾਹਮਣੇ ਦਲਵੀਰ ਸਿੰਘ ਗੋਲਡੀ ਨੂੰ ਇਹੀ ਜਵਾਬ ਦਿੱਤਾ।
ਕਾਂਗਰਸ ਦਾ ਕੇਡਰ ਇਕਜੁੱਟ ਹੋ ਗਿਆ। ਦੂਸਰਾ ਕਿ ਆਮ ਆਦਮੀ ਪਾਰਟੀ ਦੇ ਵਰਕਰ ਵੀ ਬੜਾ ਬੁਰਾ ਮਨਾ ਰਹੇ ਨੇ ਕਿ ਜਿਹੜੇ ਬੰਦੇ ਨਾਲ ਸਾਨੂੰ ਲੜਾਉਂਦਾ ਸੀ ਭਗਵੰਤ ਤੋਂ, ਸਾਨੂੰ ਇੱਕ ਦੂਜੇ ਨਾਲ ਗਾਲੀ ਗਲੋਚ ਕਰਾਉਂਦਾ ਸੀ, ਉਹਨੂੰ ਸਾਡੇ ਸਿਰ ਤੇ ਲਿਆ ਕੇ ਬਿਠਾਤਾ ਵਾ। ਇਸ ਕਰਕੇ ਇਹਦਾ ਇਸ ਗੱਲ ਦਾ ਰਿਹਾ ਔਰ ਮੈਨੂੰ ਐ ਲੱਗਦਾ ਕਿ ਧੂਰੀ ਚੋਂ ਕਾਂਗਰਸ ਦੀ ਵੋਟ ਅੱਗੇ ਨਾਲੋਂ ਵੱਧ ਕੇ ਨਿਕਲੇਗੀ।
ਖਹਿਰਾ ਸਾਹਿਬ ਵੱਲੋਂ ਪਰਸਨਲੀ ਬੁਲਾਇਆ ਨਹੀਂ ਗਿਆ ਕਿਸੇ ਪ੍ਰੋਗਰਾਮ।
ਹਾਂਜੀ, ਇਹ ਸਰਾਸਰ ਝੂਠ ਹੈ। ਦੇਖੋ, ਮੈਂ ਜਿੱਦਣ ਇਹਨਾਂ ਦੇ ਘਰ ਆਇਆ ਉਦੋਂ ਤੁਸੀਂ ਸਾਰੇ ਇੱਥੇ ਹਾਜ਼ਰ ਸੀਗੇ, ਤੁਹਾਡੀ ਹਾਜ਼ਰੀ 'ਚ ਬੋਲਿਆ। ਮੈਂ ਉਹਨੂੰ ਕੋਈ ਬਾਂਹ ਤੇ ਨਹੀਂ ਉਹਦੀ ਮਰੋੜੀ। ਉਹਦੀ ਵਾਈਫ ਨੇ ਨਾਅਰੇ ਲਾਏ ਸਾਡੇ ਹੱਕ ਵਿੱਚ। ਗੋਲਡੀ ਨੇ ਆਪਣੀਆਂ ਇੰਟਰਵਿਊਆਂ 'ਚ ਕਿਹਾ ਵਾ ਕਿ ਖਹਿਰਾ ਇੱਕ ਫਾਈਟਰ ਆ। ਉਦੋਂ ਤੱਕ ਠੀਕ ਸੀ ਨਾ। ਉਸ ਤੋਂ ਬਾਅਦ 3 ਕੁ ਦਿਨ ਛੱਡ ਕੇ ਮੈਨੂੰ ਘਰ ਆਪਣੇ ਖਾਣੇ ਤੇ ਬੁਲਾਇਆ ਵਾ। ਫਿਰ ਸਾਰੇ ਫਿਰ ਐਮਸੀ ਸੱਦੇ ਆ, ਫਿਰ ਸਾਰੇ ਛੋਟੇ ਮੋਟੇ ਸਰਪੰਚ ਫਿਰ ਸੱਦੇ ਆ। ਦਫ਼ਤਰ ਦੇ ਵਿੱਚ ਬੈਠ ਕੇ ਸਾਰੀ ਫਿਰ ਮੀਟਿੰਗ ਕੀਤੀ, ਉਦੋਂ ਮੀਡੀਆ ਨਹੀਂ ਸੱਦਿਆ। ਤੇ ਉਸ ਤੋਂ ਡੇਢ ਦਿਨ ਬਾਅਦ ਕਿਹੜੀ ਗੱਲ ਹੋ ਗਈ ਕਿ ਖਹਿਰੇ ਨੇ ਕੈਂਪੇਨ 'ਚ ਨਹੀਂ ਲੈ ਕੇ ਗਿਆ? ਮੈਂ ਉਹ ਅਕਸਰ ਜੇ ਆਪਣਾ ਅਵੇਲੇਬਲ ਹੁੰਦਾ ਤਾਂ ਹੀ ਉਹ ਕੈਂਪੇਨ 'ਚ ਜਾਂਦਾ। ਮੈਂ ਕਚਹਿਰੀ 'ਚ ਮੀਟਿੰਗ ਰੱਖੀ ਸੀਗੀ। ਇਹਦੇ ਸੁਣੋ ਨਾ, ਉਹ ਗਲਤ ਕਹਿ ਰਹੇ ਨੇ ਨਾ।
ਉਹ ਕਚਹਿਰੀ ਵਾਲੀ ਮੀਟਿੰਗ 'ਚ ਵੀ
ਕਚਹਿਰੀ ਦੀ ਮੀਟਿੰਗ ਰਾਤ 9 ਵਜੇ ਤੈਅ ਹੁੰਦੀ ਆ ਕਿ ਅਗਲੇ ਦਿਨ ਅਸੀਂ ਬਾਰ ਦੀ ਮੀਟਿੰਗ 'ਚ ਜਾਣਾ ਵਾ। ਮੈਂ ਇਹਨੂੰ ਟੈਲੀਫੋਨ ਕਰਨ ਲੱਗ ਜਾਂਦਾ, ਜਦੋਂ ਘੰਟੀਆਂ ਜਾਣ ਲੱਗ ਗਈਆਂ ਇਹਨੇ ਟੈਲੀਫੋਨ ਬੰਦ ਕਰ ਦਿੱਤਾ। That means ਮੇਰੀ ਰਿੰਗ ਜਾ ਚੁੱਕੀ ਹੈ। ਫਿਰ ਮੈਂ ਤੁਹਾਨੂੰ ਟੈਕਸਟ ਦਿਖਾਉਣਾ ਚਾਹੁੰਦਾ, ਵੈਸੇ ਇਹਨੂੰ ਝੂਠਾ ਸਾਬਤ ਅਨੇਕ ਮੇਰਾ ਫੋਨ ਲਿਆਇਓ। ਫਿਰ ਮੈਂ ਇਹਨੂੰ ਟੈਕਸਟ ਕੀਤਾ ਮੈਸੇਜ ਉਦਣ ਹੀ ਰਾਤ ਨੂੰ, ਜਿੱਦਣ ਅਗਲੇ ਦਿਨ ਸਵੇਰੇ ਜਾਣਾ ਸੀਗਾ ਬਾਰ ਦੀ ਮੀਟਿੰਗ ਤੇ। ਇਹਨੇ ਮੇਰੀ ਟੈਕਸਟ ਦਾ ਜਵਾਬ ਨਹੀਂ ਦਿੱਤਾ। ਫਿਰ ਅਗਲੇ ਦਿਨ ਫਿਰ ਫੋਨ ਕੀਤਾ ਸਵੇਰੇ ਉੱਠ ਕੇ। ਆ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਹੈ ਤਾਂ ਥੋੜਾ 2 ਮਿੰਟ ਅੱਗੇ ਫੜਿਓ ਜੀ ਜ਼ਰਾ। I'll just show you the text and date, ਤੁਹਾਨੂੰ ਪਤਾ ਲੱਗ ਜਾਏਗਾ। ਬਾਰ ਵਾਲੀ ਮੀਟਿੰਗ ਤੋਂ ਇੱਕ ਦਿਨ ਪਹਿਲਾਂ ਦਾ ਟੈਕਸਟ ਆ, ਅਗਰ ਹੋਇਆ ਮੇਰੇ ਕੋਲ ਸੇਵ ਨਾ।
ਖਹਿਰਾ ਸਾਹਿਬ, ਪਾਰਟੀ ਨੂੰ ਕਿੰਨਾ ਕੁ ਫਰਕ ਪਊਗਾ?
ਜਸਟ 1 ਮਿੰਟ, ਕੋਈ ਨਹੀਂ, ਤੁਸੀਂ ਐਡਿਟ ਕਰ ਲੈਣਾ ਉਸ ਨੂੰ। ਆ ਲਓ, ਆ ਸੋਮਵਾਰ ਦਾ ਪੜੋ। Dear Goldie, since your phone is out of reach, you are requested to join me for the DBA District Bar Association Dhuri meeting today 12:15 ਤੇ to meet all advocates. Regards, Khaira. ਫਿਰ ਅੱਗੇ ਲਿਖਿਆ, "Please call me when you are available." ਆ ਇੱਕ ਰਾਤ ਪਹਿਲਾਂ ਦਾ ਸੁਣੋ।
ਇਹ ਆ ਮੈਂ ਪਿੰਡਾਂ ਦੀ ਕਾਪੀ ਮੰਗ ਰਿਹਾ ਉਹਦੇ ਕੋਲ ਫਰਾਈਡੇ ਤੇ, ਮਤਲਬ ਔਰ ਇਹਦੇ ਟੈਲੀਫੋਨ ਤੇ ਕਾਲ ਰਿਕਾਰਡ ਕਰਾ ਤੇ ਰਿੰਗਾਂ ਗਈਆਂ ਹੋਈਆਂ ਇੱਕ ਰਾਤ ਪਹਿਲਾਂ ਦੀਆਂ, ਇੱਕ ਦਿਨ ਪਹਿਲਾਂ ਦੀਆਂ, ਔਰ ਅਗਲੇ ਦਿਨ ਸਵੇਰੇ ਵੀ ਟਰਾਈ ਕਰਦਾ। ਸੋ ਦਿਸ ਇਹ ਉਹਨੇ ਬਹਾਨਾ ਬਣਾਇਆ ਵਾ। ਅਸਲ ਕਹਾਣੀ ਘੁੰਮ ਕੇ ਆਉਂਦੀ ਆ ਕਿ ਉਹ ਵਿਚਾਰਾ ਘਬਰਾ ਗਿਆ ਸੀਗਾ ਔਰ ਮੇਰੀ ਹਮਦਰਦੀ ਉਹਦੇ ਨਾਲ। ਅਗਰ ਇਸ ਤਰ੍ਹਾਂ ਦੀ ਪੋਲਿਟਿਕਸ bhagwantmaan ਪਰਸੂ ਕਰੇਗਾ, ਮੇਰੀ ਹਮਦਰਦੀ ਉਹਦੇ ਨਾਲ, ਮੈਨੂੰ ਕੋਈ ਗਿਲਾ ਨਹੀਂਗਾ, ਕੋਈ ਗੱਲ ਨਹੀਂ। ਅਗਰ ਉਹ ਜੇਲ੍ਹ ਜਾਣ ਤੋਂ ਡਰਦਾ ਸੀ, ਪਰਚਿਆਂ ਤੋਂ ਡਰਦਾ ਸੀ, ਮੇਰੀ ਹਮਦਰਦੀ ਹੈ। ਪਰ ਮੈਨੂੰ ਦੁੱਖ ਇਸ ਗੱਲ ਦਾ ਵਾ ਕਿ ਘੱਟੋ ਘੱਟ ਆਪਣੀ ਵਾਈਫ ਦੀ ਇੱਜ਼ਤ ਰੱਖ ਲੈਂਦਾ, ਜਿਹੜੇ ਘਰ ਵਾਲੀ ਦੇ ਪਿੱਛੇ ਉਹ ਲਾ ਕੇ ਤੇ ਉਹਦੀ ਤੋਹੀਨ ਕਰਦੇ ਰਹੇ ਆ ਤੇ ਮੋਟਰਸਾਈਕਲ ਇਨਾਮ ਵਿੱਚ ਦਿੱਤਾ ਵਾ। ਤੇ ਬੜਾ ਔਖਾ ਇਸ ਗੱਲ ਨੂੰ ਡਾਈਜੈਸਟ ਕਰਨਾ, ਟੋਲਰੇਟ ਕਰਨਾ। ਔਰ ਮੈਂ ਤੁਹਾਨੂੰ ਅੱਜ ਕਹਿ ਰਿਹਾ, ਮੇਰੀ ਗੱਲ ਯਾਦ ਰੱਖੋ ਕੈਮਰਿਆਂ ਤੇ, ਇਹੀ ਗੋਲਡੀ ਥੋੜੇ ਮਹੀਨਿਆਂ ਜਾਂ 1-1.5 ਸਾਲ ਬਾਅਦ ਜਿਹੜਾ ਕਹਿੰਦਾ ਮੈਂ ਜ਼ਿੰਦਗੀ ਦੀ ਝੋਲੀ 'ਚ ਪੈ ਗਿਆ, ਨਹੀਂ ਪਿਆ, ਮੇਰੀ ਵੀਡੀਓ ਸਾਂਭ ਕੇ ਰੱਖਿਓ, ਇਹ ਵਾਪਸ ਕਾਂਗਰਸ ਵਿੱਚ ਆਵੇਗਾ ਔਰ ਸੱਚੀ ਗੱਲ ਦੱਸੇਗਾ ਕਿ ਮੇਰੇ ਖਿਲਾਫ ਪਰਚੇ ਦਰਜ ਕੀਤੇ ਸੀ, ਮੇਰੀਆਂ ਬਾਹਾਂ ਮਰੋੜੀਆਂ, ਮੈਨੂੰ ਧਮਕਾਇਆ, ਮੈਨੂੰ ਡਰਾਇਆ, ਤਾਂ ਮੈਂ ਆਮ ਆਦਮੀ ਪਾਰਟੀ ਦੀ ਸਪੋਰਟ 'ਚ ਗਿਆ।